ਕੀ ਨਾਮ ਹੈ ਤੁਹਾਡਾ ਸਰ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਕੀ ਮਾਮਲਾ ਸੀਗਾ ਅੱਜ ਤੁਸੀਂ ਇੱਥੇ ਸੀ ਕਿ ਗੁੰਜਰ ਕਰੋ ਹਾਂ ਜੀ ਸਰ ਮੈਂ ਆਪਣੇ ਮੇਰਾ ਲਾਗੀ ਪਿੰਡ ਹੈ ਜੀ ਗੋਨਿਆਣਾ ਖੁਰਦ ਪਿੰਡ ਹੈ ਜੀ ਤੇ ਮੈਂ ਜਾ ਰਿਹਾ ਸੀਗਾ ਰਸਤੇ 'ਚ ਤੇ ਜਦੋਂ ਅਸੀਂ ਦੇਖਿਆ ਇੱਥੇ ਦੋ ਤਿੰਨ ਬੁੜੀਆਂ ਖੜੀਆਂ ਹੋਈਆਂ ਸੀ ਮਾਤਾ ਖੜੀਆਂ ਹੋਈਆਂ ਸੀਆਂ ਜੀ ਤੇ ਉਹ ਕਹਿੰਦੇ ਵੀ ਇੱਥੇ ਕੁਝ ਪਿਆ ਹੋਇਆ ਜਦੋਂ ਅਸੀਂ ਚੈੱਕ ਕੀਤਾ ਸਰ ਇੱਥੇ ਨਾ ਬੈਗ ਪਿਆ ਹੋਇਆ ਸੀ ਕਿ ਕੋ ਝੋਲਾ ਜੀ ਉਹ ਚੀਜ ਜਦੋਂ ਖੋਲ ਕੇ ਦੇਖਿਆ ਜੀ 5-6 ਮਹੀਨਿਆਂ ਦਾ ਸਰ ਬੱਚਾ ਸੀਗਾ ਜੀ ਛੋਟਾ ਜਿਹਾ ਜੀ ਉਹਨੂੰ ਪੈਕ ਕੀਤਾ ਹੋਇਆ ਸੀਗਾ ਲਫਾਫੇ ਦੇ ਵਿੱਚ ਸਰ ਤੇ ਜਦੋਂ ਅਸੀਂ ਵੇਖਿਆ ਵੀ ਬੱਚਾ ਤਾਂ ਮਰਿਆ ਹੋਇਆ ਸੀਗਾ ਜੀ ਉਸ ਟਾਈਮ ਦੀ ਮੌਕੇ ਤੇ ਅਸੀਂ ਸਰਪੰਚ ਸਾਹਿਬ ਆਪਣੇ ਪਿੰਡ ਦੇ ਮੈਂਬਰ ਆ ਗਏ ਸੀ ਬਲੜ ਬਿੰਜੂ ਦੇ ਜੀ ਮੌਕੇ ਤੇ ਤੇ ਇਹ ਘਟਨਾ ਸਰ 1:2 ਵਜੇ ਦੀ ਸਰ ਇਹ ਘਟਨਾ ਜੀ ਤੇ ਮੈਂਬਰ ਆ ਗਏ ਸੀਗੇ ਤੇ ਅਸੀਂ ਪੁਲਿਸ ਨੂੰ ਵੀ ਦੱਸਤਾ ਸੀਗਾ ਸਰ 5-6 ਮਹੀਨਿਆਂ ਦਾ ਬੱਚਾ ਸੀਗਾ ਜੀ ਹਾਂਜੀ ਜ਼ਰਾ 25 ਦੇ ਵਿੱਚ ਕਰ ਰਹੀ ਸੀ ਸਰ ਉਹ ਜਦੋਂ ਅਸੀਂ ਬੈਕ ਹੋ ਲਿਆਣਾ ਜੀ ਇੱਕ ਰੈੱਡ ਜੀ ਰੰਗ ਦੀ ਪਰਚੀ ਸੀ ਜੀ ਸਰ ਉਹ ਉੱਤੇ ਲਿਖਿਆ ਹੋਇਆ ਸੀਗਾ ਬੇਬੀ ਰਾਮ ਬੈਡਸ ਰੈਸਟ ਮਤਲਬ ਵੀ ਕੋਈ ਆਪਾਂ ਕੋਈ ਰੈਸਟ ਵਗੈਰਾ ਜਿਹੜੇ ਰੂਮ ਚ ਕਰਦੇ ਹੁੰਦੇ ਆ ਉਹਦੀ ਪਰਚੀ ਪਈ ਹੋਈ ਸੀ ਸਰ ਤੇ ਰੈੱਡ ਜੀ ਪਰਚੀ ਸੀਗੀ ਇੱਕ ਪ੍ਰਾਈਸ ਲਿਖਿਆ ਹੋਇਆ ਸੀ 149 ਰੁਪਏ ਪਰਚੀ ਤੇ ਜੀ ਮੌਕੇ ਤੇ ਸੀ ਸਰ ਪੁਲਿਸ ਵਾਲੇ ਨੇ ਸੱਦ ਲਏ ਸੀਗੇ ਜੀ ਤੇ ਬਾਕੀ ਉਹਨਾਂ ਨੇ ਆਪਣੀ ਜੋ ਵੀ ਕਾਰਵਾਈ ਬਣਦੀ ਸੀ ਉਹ ਆਪਣੀ ਕਰਦੀ ਸੀਗੀ ਜੀ ਹਾਂ ਜੀ ਮੇਰਾ ਨਾਮ ਸੰਦੀਪ ਸਿੰਘ ਆ ਸਰ ਇਹ ਸਹਾਰਾਜਨ ਸਰਵਲੰਟੀਅਰ ਆ ਪਰ ਸਾਡੇ ਪ੍ਰਧਾਨ ਸਿਟੀ ਬੀਜਾ ਕੋਲ ਜੀ ਨੂੰ 9814077277 ਕੋਲ ਆਈ ਸੀ ਕੇ ਪਟੰਡਾ ਕੋਨੇ ਵਾਲੇ ਪਿੰਡ ਸੂਏ ਦੇ ਨਿੱਚੇ ਵਿੱਚ ਇੱਕ ਭਰੂਣ ਪਿਆਗਾ ਮੈਂ ਮੌਕੇ ਤੇ ਆ ਕੇ ਦੇਖਿਆ ਜੋ ਕਿ ਭਰੂਣ ਉਹ ਥੱਲੇ ਦੇ ਵਿੱਚ ਪਿਆ ਸੀਗਾ ਕੈਰੀ ਬੈਗ ਦੇ ਵਿੱਚ ਉਹਦੇ ਆਸ-ਪਾਸ ਕੋਈ ਇਹਦੀ ਚੀਜ਼ ਨਹੀਂ ਮਿਲੀ ਬਾਕੀ ਥਾਣਾ ਨਹੀਂ ਵਾਲ ਪੁਲਿਸ ਮੌਕੇ ਤੇ ਮੌਜੂਦ ਸੀ ਉਹਨਾਂ ਦੀ ਮੌਜੂਦਗੀ ਵਿੱਚ ਭਰੂਣ ਨੂੰ ਜ਼ਿਲ੍ਹਾ ਹਸਪਤਾਲ ਲੈ ਕੇ ਆਇਆ ਸਰ ਇਹ ਇਹ ਸਾਰਾ ਪੋਸਟਮਾਰਟਮ ਦਾ ਬਾਦੀ ਪਤਾ ਲੱਗੂ ਕਿੰਨੇ ਕ ਦਿਨ ਦਾ ਸਰ ਜੀ ਇਹ ਲੜਕਾ ਹੈਗਾ ਸਰ ਜੀ ਇਹ ਸਰ ਆਸੇ ਪਾਸੋਂ ਸਾਰਾ ਕੁਝ ਮਿਲਿਆ ਪਰ ਉਹਦੇ ਕੋਲੋਂ ਕੁਝ ਨਹੀਂ ਮਿਲਿਆ ਜੀ ਸਾਨੂੰ ਤਲਾਕ ਕਿੰਨੇ ਦਿੱਤੀ ਸੀ ਸਾਨੂੰ ਲੋਕਾਂ ਨੇ ਇੱਥੇ ਸਾਰੇ ਤਲਾਕ ਜੀ ਤੇ ਲੋਕਾਂ ਨੇ ਕੁਛ ਨਹੀਂ ਕਰਕੇ ਦੇਖਿਆ ਉਹ ਆਸੇ ਪਾਸੇ ਅਸੀਂ ਵੀ ਕੁਛ ਨਹੀਂ ਕੁਛ ਨਹੀਂ ਮਿਲਿਆ ਸਰ ਉਹਦੇ ਬੈਗ ਦੇ ਵਿੱਚ ਸੀ ਜੀ ਇੱਕ ਉਹਦੇ ਨਾਲ ਪਰਚੀ ਜੀ ਪਈ ਸੀ ਉਹਨਾਂ ਨੂੰ ਨਹੀਂ ਪਤਾ ਕਿੱਥੋਂ ਜੇ ਕਿੱਥੋਂ ਦੀ ਨਹੀਂ ਸਰ ਸੂਆ ਸੂਏ ਦੇ ਨੀਚੇ ਸਰ ਪੁੱਲ ਬੋਨਿਆਂ ਨੇ ਪਿੰਡ ਦੇ ਸੂਏ ਦੇ ਨੀਚੇ ਬਾਜਾ ਖੰਡਾ ਰੋਡ ਪੈਂਦਾ ਜੀ ਹਾਈਵੇ ਮੇਨ ਫਰੀਦਕੋਟ ਹਾਈਵੇ ਵੀ ਕਹਿੰਦੇ ਨੇ ਉਹਦੇ ਨੀਚੇ ਮਿਲਿਆ ਸਰ ਬਾਕੀ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੂਗਾ ਕਿੰਨੇ ਕਿ ਦਿਨ ਦਾ ਹੈਗਾ ਕਿੰਨੇ ਕਿ ਦਿਨ ਦਾ ਨਹੀਂ ਸਰ ਪੁਲਿਸ ਆ ਗਈ ਸੀ ਮੌਕੇ ਤੇ ਸਰ ਨਹੀਂ ਆਲੀ ਜੀ ਮੇਰਾ ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ ਮੈਡੀਕਲ ਅਫਸਰ ਸਿਵਲ ਹਸਪੀਟਲ ਬਠਿੰਡਾ ਸਰ ਸਾਡੇ ਕੋਲੇ ਸਹਾਰਾ ਜਨ ਸੇਵਾ ਦੇ ਵਲੰਟੀਅਰ ਇੱਕ ਕਰੋਨਿਕ ਫੀਟਸ ਲੈ ਕੇ ਆਏ ਜੀ ਜਦੀ ਮੌਤ ਹੋਈ ਚੁੱਕੀ ਸੀਗੀ ਉਹਨਾਂ ਦੇ ਦੱਸਣ ਮੁਤਾਬਕ ਇਹ ਉਹਨਾਂ ਨੂੰ ਗੁਨਿਆਨਾ ਸੋਏ ਥੱਲੇ ਇੱਕ ਬੈਗ ਦੇ ਵਿੱਚੋਂ ਮਿਲਿਆ ਹੈਗਾ ਅਸੀਂ ਉਸ ਪਰੋਨ ਨੂੰ ਹਸਪਤਾਲ ਵਿੱਚ ਰੱਖ ਕੇ ਉਹਦਾ ਜਿਹੜਾ ਇਨਫਰਮੇਸ਼ਨ ਹੈ ਪੁਲਿਸ ਨੂੰ ਰੁਕਾ ਭੇਜ ਦੇਵਾਂਗੇ ਤੇ ਅਗਲੀ ਕਾਰਵਾਈ ਦੀ ਵੇਟ ਕਰਾਂ ਕਿੰਨੇ ਦਿਨਾਂ ਦਾ ਹੈ ਸਰ ਐਗਜ਼ੈਕਟ ਤਾਂ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਇਹ ਤਾਂ ਅਗਲੀ ਕਾਰਵਾਈ ਦੌਰਾਨ ਹੀ ਪਤਾ ਲੱਗੂਗਾ ਕਿ ਕਿੰਨੇ ਦਿਨਾਂ ਦਾ ਪਰ ਦੇਖਣ ਚ ਲੱਗਦਾ ਕਿ ਉਹ ਨਵ ਜਨਮਿਆ ਬਰੁਨੀ ਲੱਗ ਰਿਹਾ ਦੇਖਣ ਮੁਤਾਬਕ ਇੱਕ ਵਰੀ ਲੜਕਾ ਲੱਗ ਰਿਹਾ ਇਹਨਾਂ ਨੂੰ ਫੋਨ ਆਇਆ ਸੀਗਾ 1 ਵਜੇ ਤੇ ਇੱਕ ਆਪਣਾ ਬਲਾਰ ਵੀ ਜਿਹਨੂੰ ਜਾਣਦੇ ਆ ਸੂਹਾ ਹੁੰਦਾ ਕੇ ਸੂਹ ਦੇ ਨੀਚੇ ਇੱਕ ਬੈਗ 'ਚ ਚਾਲੇ ਬੈਗ 'ਚ ਥੈਲਾ ਜਾਂਦਾ ਜਿਪਜੀ ਵਾਲਾ ਉਹਦੇ 'ਚ ਇੱਕ ਬੱਚੇ ਦਾ ਫੋਨ ਮਿਲਿਆ ਆਪਾਂ ਨੂੰ ਠੀਕ ਹੈ ਤੇ ਅਸੀਂ ਸਾਰਿਆਂ ਨਾਲ ਗੱਲ ਕਰਕੇ ਇੱਕ ਵਾਰੀ ਉਹ ਜਿਹੜੀ ਬੱਚੇ ਦੀ ਰੈੱਡ ਬੋਡੀ ਹੈ ਉਹ ਅਸੀਂ ਉੱਥੇ ਡਾਡਾ ਉੱਛਰਖਾ ਦਿੱਤੀ ਹੈ ਤੇ ਮੁਕੱਦਮਾ ਦਰਜ ਕਰਕੇ ਜਿਹੜੀ ਅਰਵੀ ਤਵਤੀਸ਼ ਜਾਰੀ ਹੈ ਜੋ ਵੀ ਅੱਗੇ ਤੱਤ ਸਮਝਣਾਂਗੇ ਉਹ ਤੁਹਾਨੂੰ ਦੱਸਾਂਗੇ